ਕੀ ਕਰਦੀ ਆ ਇਹਦੇ ਨਾਲ? ਮੈਨੂੰ ਇਹ ਦੱਸ।
ਮਾਰਦੀ ਕਾ
ਓਏ, ਮੇਰਾ ਬੰਦਾ ਪੱਟ ਕੇ ਹੁਣ ਤੇਰੇ ਨਾਲ ਮੈਂ ਕੀ ਚੰਗੀ ਬਖਸ਼ਾ ਹੈ? ਮੇਰਾ ਬੰਦਾ ਹੈ ਇਹਦੇ ਨਾਲ ਅੱਗੋਂ ਹੱਥ ਕਿਵੇਂ ਚੱਕਦੀ ਆ ਤੂੰ ਮੇਰੇ ਹੈ?
ਕੁਛ ਕਹਿੰਦੀ ਆ ਤਾਂ ਕਰਕੇ।
ਤੂੰ ਹੱਥ ਚੱਕਣ ਵਾਲੀ ਹੈਗੀ ਆ? ਮੈਨੂੰ ਇਹ ਦੱਸ, ਹੱਥ ਚੱਕਣ ਵਾਲੀ ਹੈਗੀ ਆ?
ਮੈਂ ਤੇ ਆਹ ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਬੋਲਦੀ ਹੈਗੀ।
ਇਹਦੇ ਮਾਰੋ, ਇਹਦੇ ਮਾਰ, ਇਹਦੇ ਮਾਰ, ਲੱਪੜ ਮਾਰੀ, ਲੱਪੜ ਮਾਰੋ ਇਹਦੇ।
ਤੂੰ ਇਹਦੇ ਨਾਲ ਕੀ ਕਰਦਾਗਾ? ਮੇਰੇ ਚ ਕੀ ਕਮੀ ਸੀ, ਮੈਨੂੰ ਇਹ ਦੱਸ। ਮੇਰੇ ਕਿਹੜੀ ਬੂਥਾ ਕਰ ਉੱਤੇ।
ਤੂੰ ਇਹਨੂੰ ਮਾਰੀ ਕਾਹਤੋਂ ਜਾਂਦੀ ਹੈਗੀ?
ਮਾਰੇ ਇਹਦੇ ਲੱਪੜ।
ਤੂੰ ਇਹਦੀ ਬੜੀ ਮੈਂ ਤੇ ਦਿੰਦੀ ਬੰਦਾ ਮੇਰਾ ਬੰਦਾ।
ਬੰਦਾ ਤੇਰਾ ਮੇਰਾ ਨਹੀਂ ਲੱਗਦਾ ਤੂੰ।
ਤੇਰਾ ਕੀ ਲੱਗਦਾਗਾ? ਫੇਰੇ ਕਰਾਇਆ, ਵਿਆਹ ਕਰਾਇਆਗਾ ਉਹਦੇ ਨਾਲ? ਲਾਵਾਂ ਲਈਆਂ ਗਿਆ, ਮੈਂ ਲਈਆਂ ਲਾਵਾਂ, ਮੈਂ ਲਈਆਂ ਲਾਵਾਂ।
ਸਾਰਾ ਕੁਛ ਹੀ ਕਰਾਇਆ ਤੂੰ ਆਪੇ।
ਪਿੱਛੇ ਹੋ ਜਾ। ਤੂੰ ਕੀ ਕਰਦੇ ਇਹਦੇ ਨਾਲ, ਮੈਨੂੰ ਦੱਸ। ਮੇਰੇ ਨਾਲ ਫੇਰੇ ਲੈ ਕੇ ਤੂੰ ਇਹਦੇ ਜਨਾਨੀ ਉਪਰੇ ਨਾਲ ਕੀ ਕਰਦਾ ਆ?
ਮਾਰਨਾ ਮੈਂ ਤੈਨੂੰ ਬਾਰ ਬਾਰ ਕਹਿ।
ਤੂੰ ਇੱਥੇ ਕੀ ਕੀ ਕਰਦੀ ਆ, ਮੈਨੂੰ ਇਹ ਦੱਸ। ਤੂੰ ਮੇਰੇ ਬੰਦੇ ਨੂੰ ਕਾਹਤੋਂ ਆਪਦੇ ਮਗਰ ਲਾ ਰੱਖਿਆਗਾ ਹੈਂ?
ਪਾਸ ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਪਾਸ।
ਤੂੰ ਪਰਾਂ ਹੋ। ਤੂੰ ਇਹਦੇ ਨਾਲ ਕੀ ਕਰਦਾਗਾ?
ਤੂੰ ਬਸ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਤੂੰ।
ਕਿਉਂ ਕਰਾਂ ਤੇਰੇ ਨਾਲ?
ਇਹਦੇ ਨਾਲ ਵੀ ਮਸਲਾ ਤੇਰਾ ਬੋਲਣ ਦਾ।
ਤੂੰ ਇੱਥੇ ਇਹਨੂੰ ਕਾਹਤੋਂ ਲੈ ਕੇ ਆਇਆ? ਮੈਂ ਤੇਰੀ ਘਰ ਦੀ ਨਹੀਂ? ਮੇਰੇ 'ਚ ਕੀ ਕਮੀ ਹੈ, ਮੈਨੂੰ ਇਹ ਦੱਸ। ਇਹਦੇ 'ਚ ਕੀ ਹੈ? ਕੀ ਇਹਦੇ 'ਚ ਦੱਸ ਮੈਨੂੰ।
ਤੇਰੇ ਇਹਦੇ ਨਾਲ ਗੱਲ ਕਰਨ ਦਾ ਮਸਲਾ ਹੀ ਨਹੀਂ, ਤੇਰੇ ਲੋੜ ਹੀ ਨਹੀਂ ਇਹਦੇ ਨਾਲ ਗੱਲ ਕਰਨ ਦੀ।
ਇਹ 'ਚ ਕੀ ਕਮੀ ਹੈ ਦੱਸ। ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆਗਾ?
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਇਹਦੇ ਨਾਲ।
ਕੀ ਗੱਲ ਕਰਾਂ, ਦੱਸ, ਬੋਲ, ਕੀ ਕਰਾਂ?
ਤੈਨੂੰ ਕੀ ਗੱਲ ਫਿਰ ਇਹਨੂੰ ਧੱਕੇ ਮਾਰਨੀ ਆ?
ਨਾ, ਮੇਰੇ 'ਚ ਕੀ ਕਮੀ ਹੈ?
ਚੱਲ ਤੂੰ ਇਹ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਮੈਨੂੰ ਕਾਹਤੋਂ ਛੱਡ ਕੇ ਆਇਆ? ਮੈਨੂੰ ਗੱਲ ਦੱਸ। ਮੇਰੇ ਹੱਥ 'ਚ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਇਹਦੇ ਤੇ ਹੱਥ ਨਾ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾ ਚੱਕੀ।
ਬਹਿ ਕੇ ਗੱਲ ਕਰ
ਲੱਗ ਨਹੀਂ
ਕੀ ਡਰਾਮਾ ਕੀਤਾ ਤੁਸੀਂ?
ਵੀਰੇ। ਕੀ ਡਰਾਮਾ?
ਤੈਨੂੰ ਮੇਰਾ ਘਰ ਦਾ, ਮੈਂ ਕੁਛ ਮਰਜ਼ੀ
ਹੈਲੋ,
ਸਾਡੇ ਘਰ ਦੀ ਗੱਲ ਹੈ ਯਾਰ।
ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਢਾਬਾ ਇਹ ਹੈ, ਜਿਹੜਾ ਢਾਬਾ ਸਾਡਾ ਇਹ। ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ?
ਪਾਸੇ ਇਧਰੋਂ
ਕੀ ਹੈ? ਕੀ ਗੱਲ ਹੋਈ ਹੈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬਿਆਂ 'ਚ।
ਰਮਾਨ ਲਾ ਬਰੇ ਤੋਂ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ 20 ਰੁਪਏ ਦੀ ਚਾਹ ਪੀਣੇ ਆਏ ਯਾਰ।
ਰਮਾਨ ਦੇ ਵੀਰੇ ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਮੂੰਹ ਤੋਂ। ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਕੰਮ ਆ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦੇ, ਚਾਹ ਪੀਣ ਆ ਵੀ ਸਕਦੇ ਅਸੀਂ।
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਦੇ ਨੇ
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾ ਹੈਗਾ।
ਦੱਸ ਦੱਸ, ਚੱਕਰ ਕੀ ਹੈ?
ਦੱਸੋ ਕਿ ਮੇਰੇ 'ਚ ਕੀ ਕਮੀ ਆ ਗਈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਆਰਾਂਗਾ।
ਕੀ ਗੱਲ, ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈਂ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ ਇੱਥੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ। ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਹੈਲੋ।
ਬੈਠੀ ਤੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮਸਲਾ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਆਰਾਂਗਾ, ਇਹ ਕਿਉਂ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇਰੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾਂ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ।
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰੀ ਕਰਨੀ ਮੇਰੇ ਨਾਲ।
ਤੂੰ ਇਹਦਾ ਵਿਆਹ ਨਹੀਂ?
ਪਹਿਲਾਂ ਮੈਨੂੰ ਬਕਵਾਸ ਕਰਦਾ ਗਾ ਤੂੰ।
ਸੱਚੀ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹ?
ਕੀ ਗੱਲ ਹੋ ਗਈ?
ਵਿਆਹ ਮੇਰੇ ਕੋਲ ਮੈਨੂੰ ਬਕਵਾਸ ਨਾ ਕਰ ਪਤਾ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਬੁੱਢੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ ਹੁਣ, ਤੇ ਇਹਦੇ ਨਾਲ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆ ਹੈਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾ ਵਿਆਹ ਕਰਾਉਣਾ।
ਬਾਈ ਕਸੂਰਵਾਰ ਤੁਸੀਂ ਦੋਨੇ ਉਹਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ ਤੇ ਇਹਨੇ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜਾ ਬੰਦਾ ਨਹੀਂ ਸੀ ਕੋਈ?
ਵੀਰੇ ਵੀਡੀਓ ਨਾ ਬਣਾ,
ਕੌਣ?
ਚੱਜ ਦਾ ਬੰਦਾ
ਕਿਉਂ?
ਵੀਡੀਓ ਤਾਂ ਬਣੂਗੀ, ਸ਼ਰੇਆਮ
ਨਾ ਮੈਨੂੰ ਕੀ ਪਤਾ।
ਖੜੋ ਓਏ, ਖੜੋ ਖੜੋ ਜਨਾਬ,
ਹੋਵੇਂਗਾ ਤੂੰ।
ਆ ਜਾ ਇੱਧਰ ਆ ਓਏ, ਇੱਧਰ ਆ।
ਤੁਹਾਡੇ ਸਾਹਮਣੇ ਬੋਲੀ ਜਾਂਦਾ ਕਾਹਦੀ ਵੀ ਆ ਪੁਲਿਸ ਇਹ ਹੈ? ਕਾਹਦੀ ਵੀ ਆ ਪੁਲਿਸ ਹੈ? ਮੇਰੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜਰੀ ਨੂੰ
ਨਹੀਂ, ਉਹਦੇ ਨਹੀਂ
ਆ ਇੱਧਰ ਆ ਜਾ,
ਅੰਦਰ।
ਮਾਰਦਾ ਜੀ, ਕੁੜੀ ਦੇ ਨਹੀਂ ਮਾਰਦਾ ਤੈਨੂੰ।
ਇੱਧਰ ਆ,
ਅੱਛਾ ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਤੇ ਲੱਗ ਨਹੀਂ ਗਏ।
ਕੀ ਤੇਰੀ ਜਲੂਸ ਕੱਢਿਆ?
ਦੱਸ, ਤੁਸੀਂ ਵੀਡੀਓ ਬਣਾਓ ਯਾਰ।
ਵੀਰੇ ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜਾਣਾ
ਇੱਕ ਆ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਤੇਰੇ? ਕਿਉਂ?
ਇਹ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ।
ਉਹ ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਇਹ
ਨਸ਼ੇ ਕਰਦਾ
ਨਹੀਂ ਬਾਈ ਦੀ ਬੇਟੀ
ਵਿਆਹੀ ਮੈਨੂੰ ਇਹ ਪੇਕੀ ਆ ਇਹ।
ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਮੈਨੂੰ ਵਿਆਹੀ ਕਿ
ਠੀਕ ਹੈ, ਉਹਨੂੰ
ਨਸ਼ੇ ਨੂੰ ਚੱਕ ਕੇ ਆ ਜਾਂਦਾ।
ਪੇਕੀ ਵਿਆਹੀ ਆ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਪੇਕੀ ਜਾਂਦਾ
ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਆਇਆ
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ।
ਬੁੱਢੀ ਨਾਲ ਖੜੋ।
ਇਹ ਤੀਜੇ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਨੂੰ ਲੈ ਜਾਂਦੀ ਆ।
ਆ ਦੇਖੋ ਬਾਈ, ਆ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਬੁੱਢੀ ਹੁਣ ਦੱਸ, ਬੁੱਢੀ ਬੁੱਢੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ
ਹੈਗਾ ਇਹ। ਇਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ। ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ ਮੈਂ ਨਾ ਕੋਈ ਨਹੀਂ ਤੁਰਦੀ ਸੀ ਇਹਨੂੰ।
ਆ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ।
ਕੋਈ ਨੀ, ਸ਼ਰਮ ਵਾਲੀ ਕੀ ਗੱਲ ਹੈ ਜੀ?
ਵੀਰੇ, ਕਾਹਦੀ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਵੀ ਫੋਨ ਤੇ ਇਹਦੇ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ।
ਅੱਛਾ
ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਹਾਂ।
ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਇਹ ਗੰਦ ਪੂਰਾ ਗੰਦ ਪਾਇਆ ਹੋਇਆ ਜੇ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂ ਕੀ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਦੇ ਲੀੜੇ ਹੈ ਵਿਆਹੀ ਹੈ।
ਨਸ਼ੇ ਕਰਦਾ ਜੀ, ਕੀ ਕਰਾਂ, ਕਰ ਨਹੀਂ ਸੰਭਾਲਦਾ।
ਨਹੀਂ, ਜੇ ਨਸ਼ੇ ਕਰਦਾ ਹੁੰਦਾ ਕੌਣ ਭਾਈ ਦੀ ਮੇਰੇ ਨਾਲ?
ਕੋਈ ਨੀ, ਨਸ਼ੇ ਕਰਦਾ ਯਾਰ, ਉਹ ਝੂਠਾ ਇਲਜ਼ਾਮ ਲਾਈ
ਨਸ਼ੇ ਕਰਦਾ ਹੁੰਦਾ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੇ ਤੈਨੂੰ
ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹ ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਇਹ
ਹਾਂ,
10 ਦਿਨਾਂ 'ਚ ਪਿਆਰ
ਵਿਆਹ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਦੇਖਦਾ ਆਇਆ ਤੂੰ ਉਹਦੇ ਬੰਨੇ।
5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਇਹਨੂੰ।
ਬੋਲਣਾ ਹੈਨਾ ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਲਿਆਣਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਚੋਦ ਤੂੰ ਮੂਹਰੇ ਬੋਲੀ ਨਾ ਪਰਸਨ ਦਾ ਡੰਡਾ ਫਿਰਦਾ ਨਾਲ ਸ਼ਰਮੀ ਤੇ ਨਹੀਂ ਬੰਦੇ ਨੂੰ ਯਾਰ।
ਓਏ ਆ ਲੱਥਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਆ?
ਚੁੱਪ ਕਰ, ਗੱਲ ਸੁਣ, ਢਾਬੇ ਤੇ ਬੈਠੇ ਤੂੰ ਹੈ ਕਿਸੇ ਤੋਂ ਬਾਹਰ ਢਾਬੇ ਤੋਂ ਥੋੜਾ ਹੈ ਬਣਾ ਵੀਡੀਓ ਬਣਾ ਦੀ ਯਾਰ, ਵਧੀਆ ਬਣਾ ਵੀਡੀਓ ਦੀ।
ਚੁੱਪ ਕਰ। ਵੀਡੀਓ ਬਣਾ ਯਾਰ ਇੱਧਰ।
ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ, ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਆ ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ।
ਪਤਾ ਨਹੀਂ
ਜਨਾਬ, ਮੈਂ ਜਦੋਂ
ਨਾ। ਦੋ ਮਾਰੋ
ਜੀ ਵਿਆਹ ਤੋਂ ਪਹਿਲਾਂ।
ਇਹ ਕਹੀ ਸੀਗੀ, ਮੈਂ ਕਿ ਕਹੀ ਸੀ ਆਪਦੀ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਇਹਦੀ ਕੰਨ ਤੇ ਮਾਰੋ ਖਿੱਚ ਕੇ ਦੇ
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਕਿਉਂ?
ਨਾ। ਹੁਣ ਕੀ ਕਰੀਏ? ਪਖੰਡ ਪਾਈ ਤੈਨੂੰ ਗੰਦ ਪਾਇਆ ਤੁਸੀਂ।
ਹੁਣ ਮੈਂ ਕੀ ਕਹਿੰਦਾ? ਕੰਦ ਪਾਇਆ ਨਹੀਂ।
ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਬੜੀ ਗੱਲ, ਸਾਡੇ ਢਾਬੇ ਜਾ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ, ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਉ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇੱਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਨਾਲ।
ਹਾਂਜੀ।
ਤੇ ਬਾਈ ਨਸ਼ਾ ਪਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਰੇਂਜ ਹੋਈ ਆ।
ਦੱਸ ਓਏ,
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ, ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ
ਮੈਂ ਆਪਦੀ ਸੱਸ ਨੂੰ ਪਹਿਲਾਂ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਗੱਲ ਸੁਣ,
ਮੈਂ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਾਂ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ,
ਗਲਤੀ ਹੋ ਗਈ।
ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਬਾਈ।
120 ਰੁਪਏ। ਤਾਂ ਤੂੰ ਇਹਨੂੰ ਆਪਣਾ 1 ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀ ਕਦੇ ਇਹਨੂੰ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਕਿੱਥੇ ਸਰ, ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਲਟਾਈ ਜਾਂਦਾਗਾ। ਹੁਣ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ, ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ,
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ, ਮੈਂ ਕਹਿੰਦਾ ਇਹਨੂੰ ਵੀ ਚੁਕਾ
ਕਰਨ ਦਿੰਦੇ ਸੀ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ।
ਕੇ, ਆਹ ਜਨਾਨੀ ਨੂੰ ਵੀ ਚੁਕਾ ਕੇ ਆਹ ਲਾਓ ਫੋਨ ਉਹਨਾਂ ਦੇ।
ਮੈਂ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ,
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ।
ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ, ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾਕ ਹੀ ਲਾਉਂਗੀ ਇਹ ਤੋਂ ਬਸ।
ਠੀਕ ਹੈ ਵੀਰੇ, ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਜੀ, ਠੀਕ ਹੈ, ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਸਾਰਿਆਂ ਨੂੰ ਆਸ਼ਕੀਆਂ ਸੋਚਦੀਆਂ, ਠੀਕ ਹੈ। ਆਟਾ ਘਰੇ ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿਆ ਕੇ ਬਹਿ ਜਾਂਦੇ ਆ ਹੋਟਲਾਂ ਦੇ।
ਇੱਥੋਂ ਹੀ ਭੱਜਣ ਲੱਗੇ ਸੀ ਬਾਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਹੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ, ਠੀਕ ਹੈ। ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ ਆ, ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ?
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਣੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ, ਠੀਕ ਹੈ ਨਾ, ਅੰਗੇਜਮੈਂਟ ਹੋਣ ਤੋਂ ਪਹਿਲਾਂ।
ਓ ਤੂੰ ਸੱਸ ਨਾਲ ਜ਼ਿੰਦਗੀ ਕੱਟਣੀ ਤੇ ਕਿਹਦੇ ਨਾਲ ਜ਼ਿੰਦਗੀ ਕੱਟਣੀ ਹੈ ਯਾਰ?
ਮੁੰਡੇ ਮੇਰੇ ਨਾਲ ਕੋਈ ਤੇ ਮੈਂ ਕਹਿ ਰਿਹਾ, ਮੇਰੀ ਗੱਲ ਕਰਾ ਦਿਓ ਉਹਦੇ ਨਾਲ, ਰਮਨ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ।
ਤੂੰ ਜ਼ਿੰਦਗੀ ਸੱਸ ਨਾਲ ਕੱਟਣੀ ਹੈ, ਕਿਹਦੇ ਨਾਲ ਕੱਟਣੀ ਹੈ?
ਤੇ ਗੱਲ ਹੀ ਨਹੀਂ ਕਰਾਉਂਦੇ ਸਰ। ਮੈਨੂੰ ਇਹਨਾਂ ਨੂੰ ਇਹੀ ਗੱਲ ਕਹਿਣੀ ਸੀ ਵੀ ਮੇਰੀ ਫਰੈਂਡਸ਼ਿਪ ਜ਼ਿਆਦੀ ਹੈ, ਕਹਿੰਦਾ ਮੈਂ ਉਹਦੇ ਨਾਲ ਮੈਰਿਜ ਕਰਾਉਣੀ ਕੁੜੀ ਨਾਲ। ਇਹਦੇ ਤਾਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ।
ਉਹ ਚੱਲ ਯਾਰ, ਫਰੈਂਡਸ਼ਿਪ ਹਰੇਕ ਦੀ ਹੁੰਦੀ ਹੈ, ਸਾਡੀ ਵੀ ਹੋਊਗੀ ਤੇ ਉਦੋਂ ਕੋਈ ਟਾਈਮ ਹੁੰਦਾ ਹੈ ਵਿਆਹ ਤੋਂ।
ਠੀਕ ਹੈ, ਮੇਰੀ ਸੱਸ ਨੂੰ ਬੁਲਾ ਲਓ, ਕੋਈ ਗੱਲ ਨੀ। ਮੇਰੀ ਸੱਸ ਇੱਥੇ ਆ ਜੂਗੀ, ਮੈਂ ਫੋਨ ਲਾਉਂਦਾ ਰਿਹਾ ਉਹਨੂੰ।
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਓਏ, ਹੈ?
ਤੇ ਮੈਨੂੰ ਪਹਿਲਾਂ ਕਹਿੰਦਾ ਨੇ
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਤੇ ਕੁੜੀ ਉਹਨੀ ਤਾਂ ਦੇਖ ਲੈ, ਇਹਨੂੰ ਚੱਕੀ ਫਿਰਦਾ ਤੂੰ ਨਾਲ। ਐਡਾ ਤੂੰ ਕਿੱਡਾ ਕਾ ਗਿਆ?
ਬੋਲ।
ਬੋਲ, ਕਰ ਗੱਲ ਉਧਰ। ਕੀ ਗਲਤੀ ਹੋ ਗਈ? ਉਹ ਕਿਉਂ ਨਹੀਂ ਰਹਿਣਾ?
ਬਈ ਮੈਂ ਇਹਦੇ ਨਾਲ ਰਹਿਣਾ ਨਹੀਂ, ਮੈਂ ਰੱਖਣੀ ਨਹੀਂ ਸੀ। ਮੈਂ ਜਦੋਂ ਪਹਿਲਾਂ ਹੀ
ਵੀਰੇ, ਇੱਕ ਤਾਂ ਮੂੰਹ ਤੇ ਫੜਾ ਮਾਰ ਦੇ ਖਿੱਚ ਕੇ। ਜਾ ਜਾ, ਮਾਰ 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 ਮਾਰ, ਜਾ ਜਾ ਜਾ, ਮਾਰ ਮਾਰ, ਖਿੱਚ ਕੇ ਮਾਰ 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 ਮਾਰ, ਹੋਰ ਮਾਰ, ਉਹਦੇ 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 ਹੀ ਮਾਰ, ਉਹਦੇ ਹੀ ਮਾਰ, ਬਰਾਬਰ ਦੂਜੇ ਦੇ ਹੀ ਮਾਰ, ਦੂਜੀ ਜਨਾਨੀ ਦੇ ਹੀ ਮਾਰ, ਉਹਦੇ ਉਹਦੇ ਹੀ ਮਾਰ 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 ਮਾਰ, ਕੋਈ ਨਹੀਂ ਮਾਰ, ਰੋਣਾ ਰੋਣਾ, ਮਾਰ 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 ਮਾਰ। ਲੈ ਜਾਓ ਜੀ ਜਨਾਬ ਨੂੰ, ਲੈ ਜਾਓ, ਦੋਨੋਂ ਲੈ ਜਾਓ। ਚੱਲ ਤੂੰ ਵੀ ਚੱਲ।
ਇਧਰ ਆ।
ਚੱਲ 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 ਚੱਲ। ਆ ਦੇਖੋ ਪੰਜਾਬ ਦੇ ਹਾਲਾਤ ਆ, ਗੰਦ ਦੇਖੋ ਬਾਈ ਜੀ। ਆ ਜਿੰਨੇ ਦਿਨ ਪੰਜਾਬ 'ਚ ਗੰਦ ਨਹੀਂ ਨਿਕਲਦਾ, ਓਨੇ ਦਿਨ ਬਾਈ ਆਪਣੇ ਲੋਕਾਂ ਦੇ ਘਰ ਨਹੀਂ ਵਸਣੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ।